ਹੱਥ ਦੀ ਕਲਾ ਨੇ ਅਪਾਹਿਜ ਬਾਪੂ ਨੂੰ ਬਣਾਇਆ ਕਰੋੜਪਤੀ। America-canada ਤੱਕ ਜਾਂਦਾ ਬਾਪੂ ਦੇ ਹੱਥੀ ਬਣਿਆ ਸਮਾਨ, ਲੱਖਾਂ ਰੁਪਏ ਵੰਡ ਗਰੀਬਾਂ ਦੀ ਕਰ ਰਿਹਾ ਮਦਦ। ਅੱਜ ਪ੍ਰਮਾਤਮਾ ਨੇ ਇੱਥੇ ਤੱਕ ਪਹੁੰਚਾਤਾ ਆ ਕਿ ਬਾਹਰੋਂ ਵੀ ਲੋਕ ਆ ਕੇ ਲੈ ਕੇ ਜਾਂਦੇ ਆ।
ਹਾਂ, ਬਾਹਰੋਂ ਮਹਿਮਾ ਰੱਬ ਨੇ ਬਣਾਈ। ਮੇਰਾ ਸਮਾਨ ਜਾਂਦਾ ਬਾਹਰ ਅਮਰੀਕਾ, ਕੈਨੇਡਾ।
ਕਰੋੜਾਂ ਰੁਪਏ ਤਾਂ ਕਮਾ ਚੁੱਕੇ ਹੋਣੇ ਆ।
ਕਮਾ ਚੁੱਕਿਆ ਕਰੋੜਾਂ। ਹੁਣ ਉਹ ਪੈਸਾ ਮੈਂ ਲੋਕਾਂ ਨੂੰ ਦਾਨ ਕਰਤਾ। ਮੇਰੀ ਸੋਚ ਹੈ ਵੀ ਕਿਸੇ ਦਾ ਰੱਬਾ ਮੇਰੇ ਹੱਥ ਨਾਲ ਭਲਾ ਕਰਾਈ। ਉਹਨਾਂ ਦੇ ਕੰਮ ਕਰਦਾ ਰੱਬ ਜਿਨ੍ਹਾਂ ਦੀ ਮਿੱਟੀ ਰੱਬ ਨਾਲ ਪਿਓਰ ਲੱਗੀ ਹੋਈ ਹੈ। ਆਤਮਾ ਉਹਦੀ ਬਣੀ ਟਿਕਦੀ ਹੁੰਦੀ ਹੈ ਜਿਹਦੇ ਉੱਤੇ ਫੁੱਲ ਬਟਾ ਫੁੱਲ ਹੱਥ ਹੈ, ਉਹਦੀ ਆਤਮਾ ਭਟਕਦੀ ਨਹੀਂ। ਕਹਿੰਦਾ ਵੀ ਰੱਬਾ ਤੂੰ ਰਾਤ ਨੂੰ ਰਾਖੀ ਰੱਖਦਾ, ਤੂੰ ਹੈ ਮੇਰਾ, ਮੈਨੂੰ ਉੱਥੇ ਪਾਣੀ ਕੌਣ ਫੜਾ ਦੂ? ਤੜਕੇ 2 ਵਜੇ ਕੰਮ ਤੇ ਲੱਗ ਜਾਂਦਾ।
ਇੰਨੀ ਮਿਹਨਤ ਕਰਦੇ ਤੁਸੀਂ, ਦੇਖ ਲਓ।
ਗੱਲ ਸੁਣ, ਤੜਕੇ 2 ਵਜੇ ਰੱਬ ਨੂੰ ਕਹਿੰਦਾ ਰੱਬਾ ਧੰਨ ਤੇਰਾ।
ਇਕੱਲੇ ਜੀਵਨ ਬਤੀਤ ਕਰ ਰਹੇ ਤੁਸੀਂ ਨਾ ਬਾਪੂ ਜੀ?
ਆਹੋ ਕਹਿੰਦਾ ਬਾਬਾ ਜੀ ਮੈਂ ਸਮਾਨ ਲੈਣਾ, ਮੈਂ ਰਾਤ ਮੈਨੂੰ ਨੀਂਦ ਨਹੀਂ ਆਈ।
ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਦੋਸਤੋ, ਅੱਜ ਅਸੀਂ ਤੁਹਾਨੂੰ ਬਰਨਾਲਾ ਜ਼ਿਲ੍ਹੇ ਦੇ ਹੰਡਾਇਆ ਪਿੰਡ ਵਿੱਚ ਲੈ ਕੇ ਆਏ ਹਾਂ। ਸਾਨੂੰ ਇੱਥੇ ਬਾਪੂ ਉਹਨਾਂ ਬਾਰੇ ਪਤਾ ਲੱਗਾ ਸੀਗਾ, ਜਿਨ੍ਹਾਂ ਦੀ ਉਦਾਹਰਨ ਦੇਣੀ ਬਹੁਤ ਜ਼ਿਆਦਾ ਜ਼ਰੂਰੀ ਸੀਗੀ। ਤੁਸੀਂ ਇਹਨਾਂ ਨੂੰ ਦੇਖ ਸਕਦੇ ਆ, ਇਹਨਾਂ ਦੀਆਂ ਲੱਤਾਂ।
ਉਦੋਂ ਦਾ ਲੱਤ ਖੜੀ ਨੂੰ ਵੀ 60 ਸਾਲ ਹੋ ਗਏ, ਦੋ ਘੱਟ, ਇਹ ਉਦੋਂ ਦੇ ਕੰਮ ਚੱਲਦਾ।
ਬਾਪੂ ਜੀ, ਸਾਡੇ ਦਰਸ਼ਕਾਂ ਨੂੰ ਪਹਿਲਾਂ ਆਪਣਾ ਨਾਮ ਦੱਸੋ।
ਬਲਦੇਵ ਹੈ ਮੇਰਾ ਨਾਂ ਜੀ, ਪੱਕਾ।
ਬਲਦੇਵ। ਤੇ ਉਮਰ ਤੁਹਾਡੀ?
ਉਮਰ ਮੇਰੀ 63 ਸਾਲ ਦੀ ਹੈ।
63 ਸਾਲ ਦੀ ਆ। ਮੇਰੇ ਖਿਆਲ 'ਚ ਹੁਣ ਤੱਕ ਕਰੋੜਾਂ ਰੁਪਏ ਤਾਂ ਕਮਾ ਚੁੱਕੇ ਹੋਣੇ ਆ।
ਕਮਾ ਚੁੱਕਿਆ ਕਰੋੜਾਂ।
ਤੇ ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ, ਹੁਣ ਤੱਕ ਕਿੰਨੀ ਕਮਾਈ ਕਰ ਚੁੱਕੇ ਤੁਸੀਂ ਇੰਨੀ ਮਿਹਨਤ ਕਰਕੇ, ਉਹ ਵੀ ਇਦਾਂ ਦੇ ਹਾਲਾਤਾਂ ਦੇ ਵਿੱਚ?
ਹਾਲਾਤਾਂ ਦੇ ਵਿੱਚ ਮੈਂ ਬਹੁਤ ਮੱਥਾ ਮਾਰਿਆ, 50-60 ਲੱਖ ਰੁਪਈਆ ਮੇਰਾ ਬਣਾਇਆ।
ਠੀਕ ਹੈ ਜੀ।
ਕੰਮ ਕਰਦਾ ਬਣਾਇਆ ਇਕੱਲੇ ਦੇ ਹੀ ਹੈ, ਪਰ ਮੈਂ ਉਹਦਾ ਮੋਹ ਨਹੀਂ ਪਾਇਆ।
ਠੀਕ ਹੈ ਜੀ।
ਮੈਂ ਬੈਂਕ 'ਚ ਧਰ ਸਕਦਾ ਸੀ ਵੀ ਮੇਰਾ ਬੁਢੇਪਾ ਆਊ, ਮੈਂ ਕੱਲ੍ਹ ਨੂੰ ਖਾ ਲੂੰ। ਹੁਣ ਉਹ ਪੈਸਾ ਮੈਂ ਲੋਕਾਂ ਨੂੰ ਦਾਨ ਕਰਤਾ, ਨਾ ਤਾਂ ਮੈਨੂੰ ਮੋੜਨ, ਪਰ ਉਹ ਪੈਸਾ ਗਿਆ ਚੁੱਕਿਆ, ਦਾਨ ਕਰਤਾ।
ਅੱਛਾ, ਦਾਨ ਕਰ ਚੁੱਕੇ ਤੁਸੀਂ ਲੋਕਾਂ ਨੂੰ।
ਪਰ ਮੇਰੀ ਸੋਚ ਹੈ ਵੀ ਕਿਸੇ ਦਾ ਰੱਬਾ ਮੇਰੇ ਹੱਥ ਨਾਲ ਭਲਾ ਕਰਾਈ, ਕਿਸੇ ਦਾ ਬੁਰਾਈ ਨਾ ਕਰਾਈ।
ਬਹੁਤ ਵੱਡੀ ਸੋਚ ਆ ਜੀ, ਕਦੀ ਕਿਸੇ ਦੇ ਮੂੰਹ ਵੱਲ ਨਹੀਂ ਦੇਖਿਆ।
ਦੇਖਿਆ।
ਜਦੋਂ ਸਰੀਰ ਵੀ ਨਹੀਂ ਚੱਲਦਾ ਸੀ ਤਾਂ ਤੁਸੀਂ ਹਿੰਮਤ ਨਹੀਂ ਹਾਰੀ।
ਹਾਂ, ਫਿਰ ਹਟੇ ਨਹੀਂ ਉਦੋਂ। ਪਰ ਇੱਥੇ ਲਾ ਸਰੀਰ ਨੇ ਦੁਬਾਰੇ ਜਨਮ ਦੂਜਾ ਦੇਤਾ। ਉਹ ਜਨਮ ਤਾਂ ਉਦੋਂ ਖਤਮ ਸੀ, ਮਾਂ ਦੱਸਦੀ ਸੀ, ਇਹ ਦੁਬਾਰੇ ਜਨਮ ਦਿੱਤਾ ਹੈ। ਕੈਨੇਡਾ, ਅਮਰੀਕਾ 'ਚ ਖੁੰਡੇ ਸਾਰੇ ਬਾਹਰ ਜਾਂਦੇ ਆ।
ਅਸੀਂ ਤੁਹਾਨੂੰ ਦੱਸ ਦਈਏ, ਬਾਪੂ ਨੇ ਕੋਈ ਵੀ ਚੀਜ਼ ਜਿਹੜੀ ਬਣਾਉਂਦੇ ਆ, ਆਪਣੇ ਹੱਥਾਂ ਦੇ ਨਾਲ ਬਣਾਉਂਦੇ ਆ, ਕੋਈ ਵੀ ਮਸ਼ੀਨੀ ਨਹੀਂ ਬਣਾਉਂਦੇ।
ਨਾ।
A to Z ਚੀਜ਼ਾਂ ਦੇਖ ਲਓ ਤੁਸੀਂ। ਇਹ ਖੁੰਡਾ ਪੂਰਾ ਹੈਵੀ ਆ, ਦੇਖੋ ਕਿੰਨਾ ਸੋਹਣਾ ਇਹਨਾਂ ਨੇ ਡਿਜ਼ਾਈਨ ਬਣਾਇਆ ਹੋਇਆ ਇਹਦੇ ਉੱਤੇ। ਤੇ ਇਸ ਤਰ੍ਹਾਂ ਦੀਆਂ ਹੋਰ ਵੀ ਅਣਗਿਣਤ ਚੀਜ਼ਾਂ ਇਹ ਬਣਾਉਂਦੇ ਆ।
ਹਾਂ,
ਬਾਪੂ ਜੀ, ਕੀ ਕੀ ਬਣਾਉਂਦੇ ਆ? ਖੁੰਡੇ ਹੋ ਗਏ ਜਿਸ ਤਰ੍ਹਾਂ, ਇਹ ਦਰੀ ਬੁਣਨ ਵਾਲੇ ਆ।
ਇਹ ਦਰੀ ਬੁਣਨ ਵਾਲੇ ਆ।
ਤੇ ਇੱਕ ਵਾਰ ਅਸੀਂ ਤੁਹਾਨੂੰ ਲਾਗੇ ਤੋਂ ਵੀ ਦਿਖਾਵਾਂਗੇ ਤੇ ਜੋ ਜੋ ਬਾਪੂ ਉਹਨਾਂ ਨੇ ਬਣਾਇਆ ਹੋਇਆ ਤੇ ਕਾਫੀ ਸਮਾਨ ਇਹ ਆਪਣਾ ਵੇਚ ਆਏ ਆ।
ਹਾਂ ਹਾਂ ਹਾਂ, ਨਹੀਂ ਉਹ ਹੈ ਨਹੀਂ, ਵੇਚ ਆਇਆ ਕੱਲ੍ਹ। ਆਹ ਮਿਰਚਾਂ ਰਗੜਨ ਵਾਲਾ ਘੋਟਾ ਹੈ,
ਤੁਸੀਂ ਦੇਖ ਸਕਦੇ ਆ,
ਇਹ ਦਰੀ ਬੁਣਨ ਵਾਲਾ ਹੈਗਾ।
ਤੁਸੀਂ ਦੇਖੋ ਸਭ ਇਹਨਾਂ ਨੇ ਆਪਣੇ ਹੱਥੀਂ ਇਹ ਚੀਜ਼ ਤਿਆਰ ਕੀਤੀ ਆ। ਮਜ਼ਬੂਤੀ ਦੇਖ ਹਰ ਕੋਈ ਸੋਚੀ ਪੈ ਜਾਏਗਾ ਕਿ ਇੰਨੀ ਜ਼ਿਆਦਾ ਇਹਨਾਂ ਦੀ ਉਮਰ ਆ ਤੇ ਅੱਜ ਵੀ ਪਰਮਾਤਮਾ ਦੀ ਕਿਰਪਾ ਦੇ ਨਾਲ ਬਿਲਕੁਲ ਹੀ ਸਹੀ ਆ ਤੇ ਇਸ ਤਰ੍ਹਾਂ ਕੰਮ ਕਰ ਰਹੇ ਆ।
ਇਹਦੇ ਵਿੱਚ ਦੀ ਕਿੱਲ ਕੱਢੇ ਦੇਖ ਐਂ।
ਕਦੀ ਅੱਜ ਤੱਕ ਇਹਨਾਂ ਨੇ ਕਿਸੇ ਤੋਂ ਮੰਗ ਕੇ ਨਹੀਂ ਖਾਧਾ, ਭਾਵੇਂ ਇਹਨਾਂ ਦੇ ਹਾਲਾਤ ਤੁਸੀਂ ਦੇਖ ਲਏ ਆ।
ਨਾ ਆਹ ਖੁੰਡੀ ਦੇਖ ਹੱਥ 'ਚ ਬਣੀ,
ਤੇ ਆ ਤੁਸੀਂ ਦੇਖ ਸਕਦੇ ਆ,
ਆਹ ਖੁੰਡੀ ਕਾ ਬੁੜੀਆਂ ਦੇ ਫੜਨ ਵਾਲੀ ਖੁੰਡੀ ਹੈ।
ਇਹ ਬੁੜੀਆਂ ਵਾਸਤੇ ਖੁੰਡੀ ਆ। ਤੇ ਬਾਪੂ ਜੀ, ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਤੁਸੀਂ ਬਣਾਉਂਦੇ ਆ? ਕਿਉਂਕਿ ਤੁਸੀਂ ਤਾਂ ਚਲੋ ਵੇਚ ਆਏ ਆ, ਸਾਨੂੰ ਪਤਾ ਨਹੀਂ, ਦੱਸੋ ਸਾਡੇ ਦਰਸ਼ਕਾਂ ਨੂੰ ਕਿਸ ਤਰ੍ਹਾਂ ਦੀਆਂ।
ਉਹਦਾ ਆਹ ਤੈਨੂੰ ਇੱਥੇ ਆਹ ਤਾਂ ਤੂੰ ਪਾਈ, ਆਹ ਕਾ ਮਿਰਚਾਂ ਰਗੜਨ ਵਾਲਾ ਘੋਟਾ ਹੈ।
ਠੀਕ ਆ ਜੀ।
ਇਹ ਦਿਖਾ ਦੇ, ਇਹਦੇ ਵਿੱਚ ਹੀ ਪਾ ਦੇ ਪਾਈ ਕਾ ਮਿਰਚਾਂ ਰਗੜਦੀਆਂ ਬੁੜੀਆਂ।
ਆ ਮਿਰਚਾਂ ਰਗੜਨ ਵਾਸਤੇ ਆ, ਇਹ ਘੋਟਾ ਆ।
ਘੋਟਾ ਹਾਂ, ਨਿੰਮ ਦਾ ਘੋਟਾ।
ਠੀਕ ਆ ਜੀ। ਤੇ ਬਾਪੂ ਜੀ, ਹੋਰ ਦੱਸੋ ਕੀ ਕੀ ਬਣਾਉਂਦੇ ਆ?
ਕਾ ਪੀੜ੍ਹੀ ਹੈ ਕਾ ਬੈਠਣ ਵਾਲੀ। ਆ ਦਿਖਾ ਇਹਨੂੰ, ਉਹਨੂੰ ਮਰ ਜਾਣਗੇ ਲੋਕ ਦੇਖ ਕੇ।
ਠੀਕ ਹੈ, ਠੀਕ ਹੈ।
ਪੀੜ੍ਹੀ ਹੈ ਇਹ, ਸਾਰੀ ਸਾਰੀ ਉਮਰ ਚੱਲੂ ਪੀੜ੍ਹੀ ਹੈ।
ਦੇਖੋ ਨਾ ਕਿਆ ਡਿਜ਼ਾਈਨ ਆ।
ਦੇਖਾ ਪੀੜ੍ਹੀ ਇੱਥੋਂ ਬਣੀ ਦੇ ਪਾਵਿਆਂ ਦੀ। ਆਹ ਥੱਲੇ ਆਇਆ ਪਾਸੇ ਲਾਇਆ ਦੇਖ ਲੈ।
ਤੇ ਠੀਕ ਹੈ ਜੀ। ਬਾਪੂ ਜੀ, ਬਹੁਤ ਮਿਹਨਤ ਆਉਂਦੀ ਹੋਣੀ ਹੈ ਨਾ, ਤੁਸੀਂ ਹੱਥੀਂ ਕਰਦੇ ਆ ਨਾ ਕੰਮ, ਅੱਜ ਕੱਲ੍ਹ ਤਾਂ ਮਸ਼ੀਨੀ ਹੋ ਗਿਆ ਯੁੱਗ।
ਉਹਦੇ ਜਿੰਨਾ ਮਰਜ਼ੀ ਨਿਬੇੜ ਲਾ ਹੱਥਾਂ ਨੇ। ਇਹ ਤਾਂ ਹੁਣ ਹੱਥ ਨਾਲ ਤਿਆਰ ਕਰਨੀ ਹੈ, ਦੂਰ ਬਣ ਲੱਗੂ ਇਹਦੇ 2 ਦਿਨ ਤੇ ਫੇਰ ਉਹਦਾ ਬਚਾ ਲਾ।
2 ਦਿਨ ਲੱਗਣਗੇ। ਤੇ ਬਾਪੂ ਜੀ, ਤੁਸੀਂ ਕਿੰਨੇ ਟਾਈਮ ਸਮਾਨ ਬਣਾਉਂਦੇ ਰਹਿੰਦੇ ਆ, ਵੇਚਦੇ ਕਿੰਨਾ ਕੁ ਟਾਈਮ ਬਾਅਦ ਆ?
ਨਹੀਂ, ਮੇਰਾ ਸਿਆਲ ਹਾੜ ਮੇਰਾ ਕੰਮ ਬੁੱਕ ਹੈ, ਚਾਹੇ ਕਾਕੜੇ ਪੈਂਦੇ ਆ।
ਕਿੰਨਾ ਕੁ? ਬੁੱਕ ਆ, ਠੀਕ ਹੈ ਜੀ।
ਮੈਨੂੰ ਕੋਈ ਇਹਦਾ ਟੱਚ ਨਹੀਂ ਹੈਗਾ ਵੀ ਮੇਰਾ ਵਿਕਦਾ ਨਹੀਂ। ਬੰਦੇ ਮੈਨੂੰ ਕਹਿੰਦੇ ਬਾਬਾ ਜੀ ਅਸੀਂ ਲੱਗ ਜਾਣਾ, ਜੇ ਮੈਂ ਕਿਹਾ ਤੂੰ ਕੋਲੋਂ 20,000 ਦੇਵੇਂ ਮੈਂ ਤਾਂ ਨਹੀਂ ਆਪਦੇ ਕਿੱਤੇ ਨੂੰ ਦਾਗ ਲਾਉਂਦਾ। ਜਿਹੜਾ ਇਹ ਕਿੱਤਾ ਹੈ, ਜੇ ਮੇਰੇ ਹੱਥ ਲੱਗਿਆ ਫਿਰ ਤਾਂ ਹੈਗਾ ਦੁੱਧ।
ਹੂੰ ਹੂੰ
ਜਦੋਂ ਇਹ ਫਲਾਨੇ ਬੰਦੇ ਦੇ ਇਹਦੇ ਵਿੱਚ ਕੰਮ 'ਚ ਹੱਥ ਲਵਾ ਲਏ, ਬਹਿਬਤ ਬਣ ਗਈ। ਉਹਦਾ ਮਨ ਖਬਰ ਕੀ ਹੈ, ਉਹ ਨੀ ਧਾਰੂ ਵੀ ਮੈਂ ਬਣਾ ਕੇ ਘਰੇ ਮੈਂ ਇੰਨੇ ਪੈਸੇ ਖਾ ਲੂੰ ਇਹਦੇ 'ਚ, ਉਹਦੀ ਸੋਚ ਭੈੜੀ ਬਣ ਜੂਗੀ।
ਬਾਪੂ ਜੀ, ਬਹੁਤ ਵੱਡੀ ਧਾਰਨਾ ਤੁਸੀਂ ਅੱਜ ਦੇ ਯੁੱਗ ਦੇ ਵਿੱਚ ਨੌਜਵਾਨਾਂ ਲਈ। ਅਸੀਂ ਦੇਖਿਆ ਕਿ ਕੋਈ ਕੰਮ ਕਰਕੇ ਰਾਜੀ ਨਹੀਂ ਜੀ, ਨਹੀਂ ਰਾਜੀ।
ਨਹੀਂ ਕਰਕੇ ਰਾਜੀ।
ਤੁਸੀਂ ਦੇਖ ਲਓ ਕਿੰਨੀ ਉਮਰ ਹੋ ਗਈ ਤੁਹਾਡੀ, ਇੱਕ 63 ਸਾਲ ਦੀ ਹੋ ਗਈ, ਤੇ ਤੁਹਾਡੇ ਸਰੀਰ ਦੇ ਹਾਲਾਤ, ਕਿੰਨੀ ਉਮਰ ਸੀ ਜਦੋਂ ਤੁਹਾਨੂੰ ਇਸ ਤਰ੍ਹਾਂ ਦੀ ਦਿੱਕਤ ਆ ਗਈ ਲੱਤਾਂ ਦੀ?
63 ਸਾਲ ਦੀ ਹੋ ਗਈ। ਇਹ ਮੈਂ ਉਦੋਂ ਖੂਹ ਹੁੰਦੇ ਹਲਟ, ਉਹ ਹਲਟ 'ਚ ਬੁੜੀਆਂ ਕੱਪੜੇ ਧੋਣ ਜਾਂਦੀਆਂ ਸੀ।
ਠੀਕ ਹੈ ਜੀ।
ਉਹ ਕਿਤੇ ਮੇਰੀ ਭੈਣ ਮੈਨੂੰ ਚੱਕ ਕੇ ਲੈ ਗਈ ਵੀ ਨਾ ਮੈਂ ਲੀੜੇ ਧੋ ਲੂੰਗੀ, ਨਾਲੇ ਇਹ ਨਹਾ ਲਊ, ਵੀ ਖੇਡੀ ਜਾਊ, ਮੈਂ ਆਉਂਦੀ ਹੋਈ ਚੱਕ ਲੂੰ। ਉਹਨੇ ਕੀ ਕਰਿਆ, ਹਨੇਰਾ ਹੋ ਗਿਆ, ਉਹ ਭੁੱਲ ਗਈ। ਮੈਂ ਪਾਣੀ ਦੀ ਖੇਲ 'ਚ ਚਾਂਬਲਾਂ ਪਾਈ ਜਾਂਦਾ। ਉਹ ਮੇਰੀ ਮਾਂ ਬੋਲੀ, ਮੇਰੀ ਭੈਣ, ਵੀ ਆਪਣਾ ਵੀਰ ਕਿੱਥੇ ਆ? ਕਹਿੰਦੀ ਘਰੇ ਤਾਂ ਹੈਗਾ ਸੀ।
ਉਹ ਕਹਿੰਦੀ ਘਰੇ ਨਹੀਂ ਹੈਗਾ, ਹਨੇਰਾ ਹੋਇਆ ਵਾ। ਉਹ ਹਨੇਰਾ ਹੋਇਆ ਜਦੋਂ ਮਤਲਬ, ਉਹ ਕਹਿੰਦੀ ਫਿਰ ਮੈਂ ਉੱਥੇ ਦੇਖ ਕੇ ਆਵਾਂ। ਮੈਂ ਕੱਪੜੇ ਧੋਣ ਗਈ, ਕੀ ਆ ਉੱਥੇ ਭੁੱਲ ਗਈ ਉਹ ਮੈਂ। ਉਹ ਮੈਨੂੰ ਚੱਕ ਲੈ ਲਿਆ ਉੱਥੋਂ, ਚੱਕ ਕੇ ਮੇਰੀ ਮਾਂ ਨੂੰ ਫੜਾਤਾ। ਉਹ ਕਹਿੰਦੀ ਮੰਜੇ 'ਤੇ ਪਾ ਦੇ ਇਹਨੂੰ। ਕਹਿੰਦੀ ਜਦੋਂ ਤੂੰ, ਮੇਰੀ ਮਾਂ ਦੱਸਦੀ ਸੀ, ਕਹਿੰਦੀ ਜਦੋਂ ਤੂੰ ਮੈਂ ਮੰਜੇ 'ਤੇ ਪਾਇਆ, ਤੂੰ ਇੰਨਾ ਉੱਚਾ ਮੰਜਾ ਮਾਰਿਆ। ਤਾਂ ਹਾਂ ਐਂ ਭੜਕਾ ਕੇ ਮਾਰਿਆ।
ਅੱਛਾ।
ਕਹਿੰਦੀ ਇਹ ਤਾਂ ਐਂ ਕਰਦਾ ਨਹੀਂ ਸੀ, ਇਹ ਐਂ ਅੱਜ ਕਿਵੇਂ ਕਰਨ ਲੱਗ ਗਿਆ?
ਹੂੰ ਹੂੰ।
ਇਹਨੇ ਤਾਂ ਐਂ ਮੰਜਾ ਕਿਤੇ ਤਾਂ ਮਾਰਿਆ ਨਹੀਂ। ਉਹ ਫਿਰ ਮੇਰੇ ਪਿਓ ਨੇ ਕੀ ਕੀਤਾ, ਕਹਿੰਦਾ ਇਹ ਤਾਂ ਆਪਾਂ ਦਿਖਾਈਏ ਇਹਨੂੰ। ਉਹ ਫਿਰ ਮੈਨੂੰ ਰਾਤ ਨੂੰ ਚੱਕ ਕੇ ਮਾਂ ਤੇ ਪਿਓ ਭਦੌੜ ਲੈ ਗਏ। ਉਹ ਭਦੌੜ ਕੀ ਕਰਿਆ, ਡਾਕਟਰ ਨੇ ਟੀਕਾ ਲਾਇਆ। ਉਹ ਟਾਈਮਾਂ 'ਚ 60, ਇਹਨੂੰ ਦੋ ਘੱਟ 60 ਸਾਲ ਹੋ ਗਏ ਖੜ੍ਹੀ ਨੂੰ।
ਮਤਲਬ 60 ਸਾਲ ਪਹਿਲਾਂ?
ਨਾ, ਦੋ ਘੱਟ 60 ਸਾਲ, ਹੁਣ 63 ਦੀ ਉਮਰ ਹੈ।
ਅੱਛਾ, ਮਤਲਬ ਉਸ ਵੇਲੇ ਟੀਕਾ ਲਾਇਆ ਤੁਹਾਡੇ, ਹੈ ਨਾ?
ਟੀਕਾ ਉਸੇ ਰਾਤ ਨੂੰ ਜਦੋਂ ਟੀਕਾ ਲਾਇਆ, ਉਹ ਬਾਅਦ 'ਚ ਮਾਂ ਨੇ ਦੱਸਣਾ, ਕਹਿੰਦੀ ਜਿਹੜਾ ਇਹ ਤੇਰਾ ਸਰੀਰ ਸਿੱਧਾ ਸੀਗਾ, ਆਹ ਬਾਹਾਂ ਤੇਰੀਆਂ ਮੋੜ ਕੇ ਐ ਪਿੱਛੇ ਢੂਹੀ ਨਾਲ ਲੱਗ ਗਈਆਂ। ਜਿਹੜੀਆਂ ਆਹ ਲੱਤਾਂ ਸਿੱਧੀਆਂ ਸੀ ਉਹ ਟਾਈਮਾਂ 'ਚ, ਉਹ ਮਗਰ ਲੱਤਾਂ ਦੋਨੇ ਢੂਹੀ ਨਾਲ ਲੱਗ ਗਈਆਂ। ਸਾਰਾ ਇਕੱਠਾ ਹੋ ਗਿਆ ਸਰੀਰ, ਗਠੜੀ ਬਣ ਗਈ। ਕਹਿੰਦੀ ਜਦੋਂ ਗਠੜੀ ਬਣੀ ਵੀ ਇਹ ਤਾਂ ਹੁਣ ਆਪਾਂ ਘਰੇ ਚੱਕ ਕੇ ਲੈ ਜਾਓ। ਭਦੌੜ 'ਤੇ ਟੀਕਾ ਲਵਾਇਆ, ਉਹ ਘਰੇ ਚੱਕ ਲੈ ਗਏ ਵੀ ਇਹ ਹੁਣ ਇਹਨੂੰ ਕਰਾਂਗੇ ਜੇ ਬਿੰਦ ਝੱਟ ਦਾ, ਵੀ ਇਹ ਤਾਂ ਹੁਣ ਦਿਸੀ ਜਾਂਦਾ। ਮੇਰੀ ਮਾਂ ਕਹਿੰਦੀ ਵੀ ਬਿੰਦ ਝੱਟ ਦਾ। ਕਹਿੰਦੀ ਫਿਰ ਮੈਂ ਦਿਮਾਗ ਤੋਂ ਕੰਮ ਲਿਆ, ਹੁਣ ਦੱਸਦੀ ਉਹ ਹੈ। ਕਹਿੰਦੀ ਫਿਰ ਮੈਂ ਦੇਸੀ ਘਿਓ ਤੱਤਾ ਕਰ ਲਿਆ। ਦੇਸੀ ਘਿਓ ਤੱਤਾ ਕਰਕੇ ਗਰਮ ਕਰਕੇ ਮੈਂ ਮਾਲਸ਼ ਕਰਨ ਲੱਗ ਗਈ ਜਿਹੜੀਆਂ ਪਿੱਛੇ ਸੀ ਬਾਹਾਂ। ਉਹ ਜਦੋਂ ਆਹ ਲੱਤਾਂ ਪਿੱਛੇ ਸੀ, ਕਹਿੰਦੀ ਜਦੋਂ ਮੈਂ ਮਾਲਸ਼ ਕਰੀ ਅੱਧਾ ਘੰਟਾ, ਤੂੰ ਬਾਹਾਂ ਨੂੰ ਐਂ ਕਰਨ ਲੱਗ ਪਿਆ। ਕਹਿੰਦੀ ਜਦੋਂ ਬਾਹਾਂ ਨੂੰ ਐਂ ਕਰਨ ਲੱਗਿਆ, ਮੈਂ 5-10 ਦਿਨ ਮੈਂ ਮਾਲਸ਼ ਕਰੀ, ਉਹ ਜਮਾਂ ਸਿੱਧਾ ਹੋ ਗਿਆ ਸਾਰਾ ਸਰੀਰ। ਕਹਿੰਦੀ ਸਾਰਾ ਸਿੱਧਾ ਹੋ ਗਿਆ ਵੀ ਹੁਣ ਠੀਕ ਹੈ। ਪਰ ਉਹਦੇ ਵਿੱਚ ਕਾਰਨ ਕੀ ਸੀ, ਇਹ ਬਾਅਦ 'ਚ ਕਿਵੇਂ ਹੋਈ, ਸਰੀਰ ਜਮਾਂ ਸਿੱਧਾ ਹੋ ਗਿਆ ਸੀ। ਹੁਣ ਮੇਰਾ ਪਿਓ ਸੀਗਾ, ਉਹ ਬੰਦਾ ਸੀ ਭੋਲਾ ਭੰਡਾਰਾ। ਮੈਂ ਉਹਨੂੰ ਕਹੀ ਜਾਂਦਾ ਵੀ ਬਾਪੂ ਤੂੰ ਪੰਗੇ ਨਾ ਲੈ, ਉਹ ਕਿਸੇ ਮਗਰ ਲੱਗ ਗਿਆ ਵੀ ਇਹਦੀ ਲੱਤ ਜਿਹੜੀ ਇਹ ਆ ਆਹ ਵੀ ਇਹ ਮੈਂ ਠੀਕ ਕਰ ਦੂੰ।
ਅੱਛਾ ਜੀ। ਅੱਛਾ ਜੀ।
ਉਹ ਬੰਦਾ, ਉਹਨੂੰ ਮੈਂ ਕਿਹਾ ਵੀ ਤੂੰ ਮੈਨੂੰ ਇੱਥੋਂ ਧੌਲੇ ਲੈ ਗਿਆ ਚੱਕ ਕੇ।
ਠੀਕ ਆ ਜੀ। ਅੱਛਾ ਜੀ।
ਆ ਲੱਤ ਬਾਰੇ ਧੌਲੇ ਲੈ ਕੇ ਗਿਆ, ਉਹਨੇ ਐਡਾ ਲੰਬਾ ਟੋਆ ਪੱਟ ਲਿਆ। ਮੈਂ ਅੱਖੀਂ ਦੇਖਦਾ, ਟੋਆ ਪੱਟ ਕੇ ਉਹਨੇ ਪਤਾ ਨਹੀਂ ਕੀ ਉਹਦੇ ਵਿੱਚ ਸਿੱਟਿਆ।
ਅੱਛਾ ਜੀ।
ਉਹਨੇ ਵਿੱਚ ਕੀ ਸਿੱਟਿਆ, ਉੱਤੇ ਚੜ੍ਹਿਆ ਲੱਤ ਦੇ।
ਠੀਕ ਆ ਜੀ।
ਉਹਨੇ ਕਰੈਕ ਕਰਕੇ ਆਹ ਸਿੱਧੀ ਕਰਕੇ ਉਹਦੇ ਨਾਲ ਐ ਫੱਟੀਆਂ ਜੋੜਤੀਆਂ।
ਠੀਕ ਆ ਜੀ।
ਲੈ ਗੱਲ ਸੁਣ, ਆਹ ਫੱਟੀਆਂ ਵਾਲੇ ਦਾਗ ਆ ਉਦੋਂ ਦੇ।
ਠੀਕ ਆ ਜੀ।
60 ਸਾਲ ਦੇ।
ਆਹ ਸਾਰੇ ਫੱਟੀਆਂ ਦੇ ਦਾਗ ਆ ਨੇ।
ਆਹ ਫੱਟੀਆਂ ਦੇ ਹੈ, ਆਹ ਹੇਠਾਂ ਆਹ ਫੱਟੀਆਂ ਦਾ, ਇਹਦੇ ਵਿੱਚ ਐ ਫੱਟੀਆਂ ਸੀ ਉੱਤੇ।
ਹੂੰ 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 ਹੂੰ
ਇਹ ਜਿਹੜੀ ਪਾਕ ਸੀ ਇਹਦੇ ਵਿੱਚ ਦੀ ਆਉਂਦੀ,
ਹੂੰ। ਠੀਕ ਹੈ, ਠੀਕ ਹੈ, ਠੀਕ ਹੈ, ਸਮਝ ਗਿਆ ਮੈਂ।
ਇਹਦੇ ਵਿੱਚ ਦੀ ਥੱਲੇ ਨਿਕਲਦੀ। ਉਹ ਜਦੋਂ ਮੈਂ ਮਹੀਨਾ ਦੇਖਿਆ, ਮੈਂ ਕਿਹਾ ਬਾਪੂ ਤੂੰ ਪੰਗਾ ਲੈ ਲਿਆ, ਮੈਂ ਇਹਨੂੰ ਪੱਟ ਕੇ ਮਾਰਦਾ ਬਲਾਸਟਰ ਨੂੰ।
ਹੂੰ ਹੂੰ
ਉਹ ਮੈਂ ਪੱਟ ਕੇ ਪਰੇ ਮਾਰਿਆ ਲੱਤ ਤੋਂ ਆਪ ਹੀ। ਉਹਦੇ ਵਿੱਚ ਕਾਰਨ ਕੀ ਸੀ, ਉਹ ਆਵੇ ਤਾਂ ਖੋਲ੍ਹਣ, ਜੇ ਭੈਣ ਜਾਂ ਚੋਰ ਕੋਲੇ ਕੋਈ ਕਲਾ ਹੁੰਦੀ ਫਿਰ ਤਾਂ ਆਉਂਦਾ।
ਹੂੰ ਹੂੰ
ਉਹ ਤਾਂ ਉਹ ਤੋਂ ਲਿਜਾ ਕੇ ਪਿਓ ਤੋਂ ਉਹ ਟਾਈਮਾਂ 'ਚ 100 200 ਖਾ ਗਿਆ ਹੋਊ,
ਹੂੰ
ਪਰ ਸਜ਼ਾ ਤਾਂ ਮਹੀਨਾ ਮੈਂ ਭੋਗੀ। ਪਰ ਰੱਬ ਨੇ ਫੇਰ ਵੀ ਬਾਂਹ ਫੜ ਕੇ ਮੇਰੀ ਆਪ ਖਿਲਾਇਆ। ਉਹ ਰੱਬ ਕਹਿੰਦਾ ਕਿਉਂ ਤੂੰ ਐਡਾ ਫਕੀਰ ਬੰਦਾ, ਤੈਨੂੰ ਸਾਰ ਦਾ ਨਹੀਂ ਪਤਾ। ਕਹਿੰਦਾ ਇਹਦੇ ਪਾਕ ਵੀ ਮੈਂ ਹਟਾਊਂ ਤੇ ਖੋਲ ਵਾਲਾ ਵਾ, ਇਹਨੂੰ ਖੋਲ ਦੇ। ਮੈਂ ਖੋਲ ਕੇ ਪਰੇ ਮਾਰਿਆ।
ਹੂੰ
ਹੁਣ ਉਹ ਟਾਈਮਾਂ ਦਾ ਉਦੋਂ ਦਾ 60 ਸਾਲ ਦਾ ਕੰਮ ਕਰੀ ਜਾਂਦਾ। ਲੈ ਹੁਣ ਗੱਲ, ਇੱਕ ਦਿਨ ਨਹੀਂ ਮੈਂ ਪਿਆ, 60 ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ।
ਹੂੰ ਹੂੰ ਹੂੰ।
ਪਰ 60 ਇਹ ਤਾਂ 25 ਸਾਲਾਂ ਦਾ ਗੁਰਦੁਆਰਿਆਂ 'ਚ ਕਰਨਾ, ਪਹਿਲਾਂ ਮੈਂ ਗੱਡੇ ਰੇਹੜੀਆਂ ਬਣਾਉਂਦਾ।
ਅੱਛਾ ਜੀ।
ਹਾਂ, ਉਹ 60 ਸਾਲ ਦਾ ਕੰਮ ਕਿਉਂ ਸੁਣਾਉਣਾ ਤੈਨੂੰ। ਆਹ ਜਿਹੜੇ ਅੱਗੇ ਇੱਕ ਬਲਦ ਵਾਲੇ ਰੇਹੜੇ ਨਹੀਂ ਹੁੰਦੇ ਸੀ, ਆਹ ਜਿਹੜੇ ਖਚਰੇ ਵਾਲੇ ਰੇਹੜੇ ਆ, ਆਹ ਖੱਚਰਾਂ ਜੋੜਦੇ ਸੀ, ਇਹ ਮੇਰੇ ਲੱਖਾਂ ਬਣਾਇਆ ਵਾ।
ਹਾਂਜੀ ਹਾਂਜੀ।
ਉਹ ਟਾਈਮ ਮੈਂ ਕਿਸੇ ਦੇ ਲੱਗ ਗਿਆ, 12 ਸਾਲ ਲਾ ਗਿਆ ਰੇਹੜੇ ਬਣਾਉਣ 'ਤੇ। ਜਿੱਦੇ ਮੈਂ ਜਾ ਕੇ ਉਹਨਾਂ ਨਾਲ ਲੱਗਿਆ, ਉਹ ਰੋਟੀ ਮੈਨੂੰ ਆਥਣੇ ਦਿੰਦੇ ਆਉਂਦੇ ਨੂੰ, ਮੈਂ ਹਨੇਰਾ ਕਰ ਦਿੰਦਾ ਸੀ। 600 ਰੁਪਇਆ ਮਹੀਨੇ 'ਤੇ ਮੈਂ ਲਾ ਤਾ, ਇੱਕ ਸਾਲ ਪੂਰਾ ਕਰਤਾ, ਮੈਂ 600 ਫੜ ਲਿਆ। ਹੁਣ ਉਹ 60 ਸਾਲਾਂ 'ਚ 600 ਵੀ ਨਹੀਂ ਸੀ ਬਣਦਾ ਉਦੋਂ।
ਹੂੰ
ਉਹ ਪਤਾ ਹੁਣ ਟਾਈਮ ਹੋਰ ਹੈ, ਤਾਂ 60 ਸਾਲ ਦੀ ਗੱਲ ਸੁਣਾਉਣਾ। ਉਹਨਾਂ ਸਾਲ ਪੂਰਾ ਕਰਿਆ। ਮੈਂ ਕਿਹਾ ਵੀ ਮੈਂ ਹੁਣ ਉਹਨਾਂ ਨੂੰ ਕਿਹਾ ਮੈਂ ਦੂਜਾ ਸਾਲ ਨਹੀਂ ਲਾਉਂਦਾ, ਮੈਂ ਰੁਪਇਆ 900। ਉਹ ਸਾਲ ਫੇਰ ਪੂਰਾ ਹੋ ਗਿਆ। ਹੁਣ ਉਹ ਲੈਣਾ 900 ਹੀ ਸੀ। ਜਦੋਂ ਫੇਰ ਆਇਆ ਤੀਜਾ ਸਾਲ, ਮੈਂ ਕਿਹਾ 1200।
ਉਹ ਤੀਜੇ ਸਾਲ 'ਚ ਕੰਮ ਦਾ ਕਾਰੀਗਰ ਸੀ ਚੋਟੀ ਦਾ, ਉਹ 1200 ਚੱਲ ਗਈ। 1200 ਝੱਲਿਆ, ਸਾਲ ਫੇਰ ਪੂਰਾ ਲਾਤਾ 1200। ਫਿਰ ਜਦੋਂ ਚੌਥਾ ਸਾਲ ਆਇਆ, ਮੈਂ ਕਿਹਾ ਰੁਪਈਆ 1500 ਲਊਂਗਾ। ਉਹ ਸਾਲ ਫੇਰ ਲਾਤਾ 15 'ਤੇ। ਪੰਜਵਾਂ ਫੇਰ ਆ ਗਿਆ, ਮੈਂ ਕਿਹਾ ਰੁਪਈਆ 1800 ਲਊ। ਉਹ ਫੇਰ 1800 'ਤੇ ਲੱਗ ਗਿਆ। ਫੇਰ ਜਦੋਂ ਛੇਵਾਂ ਸਾਲ ਆਇਆ, ਮੈਂ ਕਿਹਾ 2000, ਉਹ 2000 'ਤੇ ਚੱਲ ਗਿਆ। ਫੇਰ ਸੱਤਵਾਂ ਸਾਲ ਆਇਆ, ਮੈਂ ਕਿਹਾ ਰੁਪਈਆ 2200 ਲਊ। ਉਹ 2200 'ਚ ਲੰਘਾਤਾ। ਫੇਰ ਅੱਠਵਾਂ ਆਇਆ, ਮੈਂ ਕਿਹਾ ਰੁਪਈਆ 2400 ਲਊ। ਉਹ 2400 'ਤੇ ਪੂਰਾ ਕਰਤਾ। ਫਿਰ ਨੌਵਾਂ ਸਾਲ ਆਇਆ, ਮੈਂ ਕਿਹਾ 2600 ਲਊ। 2600 'ਤੇ ਪੂਰਾ ਹੋ ਗਿਆ। 9 ਸਾਲ ਹੋ ਗਏ। 10ਵਾਂ ਸਾਲ 'ਚ ਮੈਂ ਕਿਹਾ ਮੈਂ ਇੰਨੇ ਪੈਸੇ ਲਊਂਗਾ। 200 ਹੀ ਬਣਾਉਂਦਾ ਸੀ ਮੈਂ ਇੱਕ ਸਾਲ ਮਗਰੋਂ। ਉਹਦੇ ਪੂਰੇ 10 ਸਾਲ ਹੋ ਗਏ। ਜਦੋਂ ਮੈਂ ਲਾ ਤੇ 10 ਸਾਲ ਲਾ ਤੇ, ਉਹਨਾਂ ਕੋਲੇ ਕੰਮ ਗੌਰਮੈਂਟ ਦਾ ਸੀ ਲੋਨ 'ਤੇ। ਲੋਕ ਉਹ ਟਾਈਮਾਂ 'ਚ ਰੇਹੜਾ ਲੈ ਲੈਂਦਾ, ਕਿਸ਼ਤ ਭਰਦਾ ਨਾ। ਉਹ ਗੌਰਮੈਂਟ ਨੇ ਕਰਜ਼ਾ ਦੇਣੋਂ ਬੰਦ ਕਰਤਾ ਵੀ ਇਹ ਜੋ ਭਰਦੇ ਹੈ ਨਹੀਂ। ਫਿਰ ਉੱਥੇ 10 ਸਾਲ ਤਾਂ ਠੱਕ ਠਕਾ ਚੱਲੀ ਗਿਆ ਮੇਰੇ ਹੁੰਦੇ। ਉਹ ਮਗਰੋਂ ਕੰਮ ਉਹਨਾਂ ਦਾ ਖੜ੍ਹ ਗਿਆ, ਮੈਨੂੰ ਲਾਹੁਣ ਕਿਵੇਂ? 10 ਸਾਲ ਤਾਂ ਮੇਰੇ ਉੱਥੇ ਲਾਏ ਗਿਆ। ਫਿਰ ਆਪ ਕੰਮ ਘਰੇ ਕਰਦਾ ਰਿਹਾ। ਹੁਣ ਆਹ 25 ਸਾਲ 'ਚ ਦਾ ਇਹ ਕੰਮ ਇਹ ਬਾਹਰ ਜਾਂਦਾ, 25 ਸਾਲ ਦਾ।
ਓਏ ਭਾਰੇ ਬਹੁਤ ਆ ਇਹ।
ਪਰ ਇਹ ਟਾਹਲੀ ਹੈ।
ਟਾਹਲੀ ਦੀ
ਲੱਕੜ ਟਾਹਲੀ ਹੈ ਨਾ।
ਸਹੀ ਗੱਲ ਆ, ਪੂਰੀ ਮਜ਼ਬੂਤੀ ਹੈ ਨਾ।
ਪੂਰੀ ਲੱਕੜ ਐ, ਥੋੜ੍ਹਾ ਸਾ ਗਾਡਰ ਦੇ ਮਾਰੀ ਟੁੱਟ ਥੋੜ੍ਹੇ ਜਾਊਗਾ ਇਹ।
ਤੇ ਇਹ ਕਿੰਨਾ ਕੁ ਟਾਈਮ ਲੱਗ ਜਾਂਦਾ ਜੀ ਬਣਾਉਣ ਨੂੰ?
ਇਹਦੇ 4 ਦਿਨ ਲੱਗੇ।
ਅੱਛਾ, 4 ਦਿਨ, ਠੀਕ।
ਇਹ ਕਿੱਲਾਂ 'ਚ ਬਣਿਆ ਨਾ, ਆ ਰਿਹਾ ਤੈਨੂੰ ਦੱਸਦਾ, ਐਂ ਨਹੀਂ ਬਣਿਆ। ਆ ਦੇ ਤੈਨੂੰ ਮੈਂ ਸਮਝਾਵਾਂ। ਜਿਹੜੀ ਆਹ ਚੀਜ਼ ਹੈ, ਇਹਦੇ ਆਹ ਵਿੱਚ ਕਿੱਲ ਪਾਇਆ ਪੱਤੀ 'ਚ, ਇਹ ਐਂ ਕਿੱਲ ਪਾਰ ਕੱਢ ਕੇ ਜੜੇ ਵੇ ਆ, ਇਹਦੇ ਵਿੱਚ ਮੇਖ ਨਹੀਂ।
ਠੀਕ ਹੈ, ਠੀਕ।
ਇਹ ਐਂ ਪਾਰ ਸਾਰ ਗਏ ਵੇ ਹੈ। ਇਹਦੇ ਵਿੱਚ ਦੀ ਐਂ ਪੱਤੀ ਫੇਰ ਐਂ ਵਿੱਚ ਸਿਉਂਤੀ ਹੈ, ਐਂ ਮੇਖ ਨਹੀਂ ਲਾਈ ਪੱਤੀ ਜਾਊਗੀ। ਹੁਣ ਆਹ ਚੀਜ਼ ਬਣਾਈ ਹੈ, ਸਾਰੀ ਤਾਂਬੇ ਦੀ ਬਣਾਈ ਹੈ, ਇਹਦੇ ਵਿੱਚ ਦੀ ਕਿੱਲ ਹੈ। ਇਹਦੇ ਵਿੱਚ ਦੀ ਕਿੱਲ ਦੀ ਝੰਡ ਕਰਨੀ ਹੈ ਦੋਹੇ ਪਾਸੇ, ਕਿਤੇ ਖੇਡ ਦੀ ਗੱਲ ਨਹੀਂ।
ਨਹੀਂ, ਬਿਲਕੁਲ ਸਹੀ ਗੱਲ ਹੈ ਤੁਹਾਡੀ।
ਇਹ ਵਿੱਚੋਂ ਟੁੱਟ ਜੂ ਇਹ, ਜਾਂ ਮਾੜਾ ਸੱਲ ਟੇਢਾ ਹੋਇਆ ਤਾਂ ਟੁੱਟ ਜੂ।
ਇੰਨੀ ਮਜ਼ਬੂਤੀ ਨਾਲ ਜੀ।
ਬੜੇ ਕੰਮ ਮਜ਼ਬੂਤੀ। ਹੁਣ ਆਹ ਲਾ, ਆਹ ਇੱਕ ਦਿਨ ਚ ਤਾਂ ਆਹ ਬਣਾਈ ਵੀ ਹੈ ਇਹਦੀ ਮੇਰੀ, ਹੱਥ ਨਾਲ ਬਣਾਈ ਵੀ ਆਪ। ਇਹ ਮੁੱਲ ਨਹੀਂ ਲਿਆਂਦੀ ਬਣੀ ਵੀ।
ਦੇਖ ਲਓ ਹੈ।
ਆਪ ਬਣਾਈ ਹੱਥ ਨਾਲ।
ਬਹੁਤ ਮਿਹਨਤ ਕਰਦੇ ਤੁਸੀਂ ਬਾਪੂ ਜੀ।
ਆਪ ਹੱਥ ਨਾਲ ਬਣਾਈ ਵੀ ਹੈ।
ਮੋਟੇ ਬਣਾ ਦੀ।
ਸਾਰੀ ਗੋਲਾਈ ਦੇਖ ਲਓ ਤੁਸੀਂ, ਇਹ
ਆ ਬਣੀ ਵੀ ਹੈ। ਹੁਣ ਇਹਦੇ ਵਿੱਚ ਦੀ ਐਂ ਪਾ ਕੇ ਇੱਥੇ ਐਂ ਕਿੱਲ ਪਾ ਕੇ ਐਂ ਇਹਦੇ ਵਿੱਚ ਐਂ ਫੇਰ ਕਸੀ ਵੀ ਹੈ।
ਤੇ ਬਾਪੂ ਜੀ, ਸਾਡੇ ਹੁਣ ਦਰਸ਼ਕਾਂ ਨੂੰ ਤੁਸੀਂ ਇਹ ਦੱਸੋ, ਇਹ ਕਿਹੜੀ ਕਿਹੜੀ ਚੀਜ਼, ਇੱਕ ਤਾਂ ਆਪਣੇ ਇਹ ਖੁੰਡੇ ਹੋ ਗਏ, ਠੀਕ ਹੈ ਜੀ, ਤੇ ਆਹ ਲੇਡੀਜ਼ ਜਨਾਨੀਆਂ ਵਾਸਤੇ ਹੋ ਗਿਆ, ਬੰਦਿਆਂ ਵਾਸਤੇ ਹੋ ਗਿਆ, ਤੇ ਇਸ ਤੋਂ ਇਲਾਵਾ ਹੋਰ ਕੀ ਕੀ ਬਣਾਉਂਦੇ ਆ? ਜੋ ਜੋ ਬਣਾਉਂਦੇ, ਇੱਕ ਵਾਰ ਸਾਰਾ ਦੱਸੋ ਸਾਡੇ ਦਰਸ਼ਕਾਂ ਨੂੰ ਇੱਥੇ।
ਇਹ ਉਹ ਗੱਲਾਂ ਹੀ ਸੁਣ ਲੈ, ਇਹਦੇ ਵਿੱਚ ਪਾ ਲਾ।
ਹਾਂਜੀ ਹਾਂਜੀ।
ਕਹ ਸਾਗ ਚੀਰਨ ਵਾਲੀ ਦਾਤੀ।
ਠੀਕ ਹੈ ਜੀ।
ਇਹ ਸੁਣੀ ਚੱਲ, ਜਿਹੜੇ ਆਈਟਮਾਂ ਸਾਰੀਆਂ ਦੱਸ ਦੂੰ।
ਹਾਂਜੀ ਹਾਂਜੀ।
ਸਾਗ ਚੀਰਨ ਵਾਲੀ ਕਾ ਦਾਤੀ ਬਣਦੀ ਹੈ ਇਹਦੇ 'ਚ।
ਠੀਕ ਹੈ ਜੀ।
ਜੇ ਆਪਣੇ ਕੋਲ ਬਣੀ ਹੋਵੇ ਫੇਰ ਤਾਂ ਇਹਦੇ ਵਿੱਚ ਪੈ ਜੀ।
ਠੀਕ ਹੈ ਜੀ।
ਇਹਦਾ ਗੱਲ ਤੇ ਤੈਨੂੰ ਸਮਝਾਉਣਾ ਪਊ।
ਠੀਕ, ਸਮਝ ਗਿਆ ਮੈਂ, ਠੀਕ ਹੈ ਜੀ।
ਉਹ ਨੈੱਟ 'ਚ ਜੋ ਤੂੰ ਪਾਏਗਾ, ਇਹ ਗੱਲ ਕਹਿ ਕੇ ਪਾ ਦੀ।
ਠੀਕ, ਸਮਝ ਗਿਆ।
ਉਹ ਜੇ ਕਾਗਜ਼ ਤੇ ਅੱਡ ਲਿਖਣਾ, ਅੱਡ ਲਿਖ ਲੈ। ਪਰਚੀ ਤੇ ਜਿਹੜੀਆਂ ਹੁਣ ਚੀਜ਼ਾਂ ਨਹੀਂ ਬਣੀਆਂ, ਉਹ ਤੂੰ ਇੱਥੇ ਡਾਇਰੀ ਤੇ ਪੈਨ ਹੈਗਾ ਮੇਰੇ ਕੋਲ, ਉਹ ਟੱਚ ਕਰੀ ਚੱਲ ਵੀ ਆਹ ਚੀਜ਼ ਆਹ ਲਿਖੀ ਹੈ, ਮੈਂ ਆਹ ਲਿਖੀ ਹੈ, ਉਹ ਸਾਰੀਆਂ ਆਈਟਮਾਂ ਲਿਖ ਲਾ।
ਅੱਛਾ ਜੀ।
ਜਦੋਂ ਤੂੰ ਵੀਡੀਓ ਪਾਉਣ ਲੱਗਿਆ, ਉਹ ਸਾਰੀਆਂ ਆਈਟਮਾਂ ਦੇਖ ਕੇ ਇਹਦੇ ਵਿੱਚ ਚੈੱਕ ਆ ਜਾਣਗੀਆਂ।
ਸਮਝ ਗਿਆ ਜੀ। ਤੇ ਫਿਰ ਵੀ ਇੱਕ ਵਾਰ ਤੁਸੀਂ ਬੋਲ ਕੇ ਦੱਸ ਦਿਓ ਮੇਨ ਮੇਨ ਜੋ ਤੁਹਾਡਾ ਸਮਾਨ ਹੁਣ ਬਣਿਆ ਸੀ, ਜਿਹੜਾ ਤੁਹਾਡਾ ਵਿਕਿਆ ਕੱਲ੍ਹ, ਕੀ ਕੀ ਬਣਾਇਆ ਸੀ ਤੁਸੀਂ, ਦੱਸੋ ਕੱਲ੍ਹ।
ਕੱਲ੍ਹ ਦਾ ਬਾਕੀ ਉਹ ਦਾਤੀ ਸੀ ਸਾਗ ਵਾਲੀ, ਉਹ ਵੇਚ ਆਇਆ।
ਅੱਛਾ ਜੀ, ਠੀਕ ਹੈ।
ਕੱਪੜੇ ਧੋਣ ਵਾਲੀਆਂ ਥਾਪੀਆਂ ਸੀ।
ਅੱਛਾ ਜੀ।
ਉਹ ਵੇਚ ਆਇਆ, ਉਹਨਾਂ ਲੀੜੇ ਧੋਂਦੀਆਂ ਬੁੜੀਆਂ। ਉਹ ਜਿਹੜੀਆਂ ਸਾਗ ਘੋਟਣ ਵਾਲੀਆਂ ਹੁੰਦੀਆਂ, ਸਾਗ ਘੋਟਦੀਆਂ, ਉਹ ਵੇਚ ਆਇਆ।
ਠੀਕ ਹੈ ਜੀ।
ਜਿਹੜੀਆਂ ਰੋਟੀਆਂ ਪਕਾਉਂਦੀਆਂ ਬੁੜੀਆਂ, ਚਕਲੇ ਵੇਲਣੇ, ਚਕਲੇ ਨਹੀਂ ਹੁੰਦੇ ਐ ਰੋਟੀ ਵਾਲੇ?
ਮੈਂ ਸਮਝ ਗਿਆ, ਰੋਟੀਆਂ, ਹਾਂਜੀ ਹਾਂਜੀ, ਬੇਲਣੇ।
ਉਹ ਦੋ ਸੀਗੇ ਚਕਲੇ।
ਠੀਕ ਹੈ।
ਉਹ ਵੇਚ ਆਇਆ। ਉਹਦੇ ਵਿੱਚ ਕਾਰਨ ਕੀ ਸੀ? ਉਹ ਜਿਹੜੇ ਖੋਆ ਕੱਢਦੇ ਹੁੰਦੇ ਆ ਐਂ ਪੰਜੀਰੀ ਮਸੱਦ ਹੁੰਦੇ ਆ।
ਠੀਕ ਹੈ ਜੀ।
ਉਹ ਵੇਚ ਆਇਆ। ਉਹ ਜਿਹੜੇ 3 ਫੁੱਟ ਹੁੰਦੇ ਆ ਡੰਡੇ ਬਣੇ ਵੇ ਗੱਡੀ 'ਚ ਧਰਨ ਵਾਲੇ ਡੰਡੇ ਹੁੰਦੇ ਆ, ਉਹ ਗੱਡੀ ਧਰਦੇ ਆ ਉਹਨਾਂ ਨੂੰ ਲੋਕ, ਉਹ ਹੱਥ 'ਚ ਨਹੀਂ ਫੜਦੇ, ਉਹ ਵੇਚਤੇ। ਤੇ ਮਤਲਬ ਕਰੋੜਾਂ ਦੇ ਹਿਸਾਬ ਚੀਜ਼ ਹੋਊ ਯਾਰ। ਇਹ ਮੈਂ ਮੌਕਾ ਦੇਖਦਾ ਵੀ ਕਿਹੜੀ ਚੀਜ਼ ਨੂੰ ਬੰਦਾ ਵੀ ਮੈਨੂੰ ਕਹਿ ਰਿਹਾ, ਫਿਰ ਮੈਂ ਉਵੇਂ ਤਿਆਰ, ਫਿਰ ਪੈਚ ਪਾਉਣ ਵਾਲੀਆਂ ਖੜਾਵਾਂ।
ਅੱਛਾ ਜੀ, ਉਹ ਵੀ ਬਣਾਉਂਦੇ ਤੁਸੀਂ?
ਉਹ ਦੇ ਆਇਆ ਕੱਲ੍ਹ।
ਮਤਲਬ ਬਾਪੂ ਜੀ, ਲੱਕੜ ਦੀ ਹਰ ਚੀਜ਼ ਬਣਾਉਂਦੇ ਤੁਸੀਂ?
ਹਰ ਚੀਜ਼, ਹਾਂ।
ਘਰ ਦਾ ਹੋ ਗਿਆ ਜਾਂ ਖੇਤੀ ਦਾ ਹੋ ਗਿਆ,
ਕੁਛ ਵੀ ਲੱਕੜ ਦੀ ਕਾਰਨ ਕੋਈ ਚੀਜ਼ ਬਣਵਾ ਲਾ, ਉਹੀ ਬਣਾ ਦੂੰ।
ਬਣਾ ਦੋਗੇ।
ਬਣੂ ਟਾਹਲੀ ਦੀ, ਉਹਦੇ ਟਾਹਲੀ ਪਈ ਆ।
ਬਣੂਗੀ ਟਾਹਲੀ ਦੀ, ਬਾਪੂ ਹੁਣੀ ਟਾਹਲੀ ਵਰਤਦੇ ਆ।
ਹਾਂ, ਆਹ ਸਾਰੀ ਟਾਹਲੀ ਹੈ।
ਤੇ ਬਾਪੂ ਜੀ, ਜਿਹੜਾ ਬਣਿਆ ਤੁਹਾਡੇ ਹੱਥੀਂ ਸਮਾਨ ਹੋਣਾ ਆ, ਕਿਤੇ ਨਹੀਂ ਜਾਂਦਾ ਹੋਣਾ ਸੱਜੇ ਕਿਤੇ ਜੀ।
ਤੜਕੇ 2 ਵਜੇ ਕੰਮ ਤੇ ਲੱਗ ਜਾਂਦਾ।
ਇੰਨੀ ਮਿਹਨਤ ਕਰਦੇ ਤੁਸੀਂ।
ਗੱਲ ਸੁਣ, ਤੜਕੇ 2 ਵਜੇ ਰੱਬ ਨੂੰ ਕਹਿਣਾ, ਰੱਬਾ ਧੰਨ ਤੇਰਾ। ਕੋਈ ਚਾਹ ਨਹੀਂ ਪੀਣੀ। ਨਹੀਂ, ਬੰਦਾ ਕਹੂ ਮੈਨੂੰ ਚਾਹ ਲਿਆ, ਮੈਂ ਫੇਰ ਕੰਮ ਤੇ ਬੈਠੂੰ। ਉਹ 2 ਵਜੇ ਇੱਥੇ ਕੰਮ ਤੇ ਬਹਿ ਜਾਂਦਾ।
ਜਦੋਂ ਹੁਣ ਬੁੜੀਆਂ ਤਾਂ ਆਪਦੇ ਮਰਜ਼ੀ ਨਾਲ ਚਾਹ ਧਰਨੀ ਹੈ, ਇਹਨਾਂ ਨੇ 7-8 ਵਜੇ ਚਾਹ ਕਰਨੀ ਹੈ, ਫਿਰ ਮੈਨੂੰ ਫੜਾਉਣੀ ਹੈ। ਮੈਂ ਕਹਿੰਦਾ ਮੈਂ 2 ਵਜੇ ਦਾ ਉੱਠ ਕੇ ਕੰਮ ਕਰੀ ਜਾਂਦਾ, ਮੈਨੂੰ ਚਾਹ ਮਿਲਦੀ ਹੈ ਹਾਕ ਮਾਰੇ ਤੋਂ 8 ਵਜੇ।
ਸਹੀ ਗੱਲ। ਬਾਪੂ, ਆਪਣੀ ਫੈਮਿਲੀ 'ਚ ਕੌਣ ਕੌਣ ਆ, ਦੱਸੋ ਪਹਿਲਾਂ।
ਮੇਰੇ ਨਾਲ?
ਹਾਂ।
ਮੇਰੇ ਨਾਲ ਤਾਂ ਮੈਂ ਇਕੱਲਾ ਹੀ ਹਾਂ।
ਤੁਸੀਂ ਇਕੱਲੇ ਹੀ ਆ?
ਹਾਂ।
ਦੇਖ ਲਓ, ਇਕੱਲੇ ਜੀਵਨ ਬਤੀਤ ਕਰ ਰਹੇ ਤੁਸੀਂ ਨਾ ਬਾਪੂ ਜੀ?
ਇਕੱਲਾ।
ਤੇ ਬਾਪੂ ਜੀ, ਸਾਡੇ ਦਰਸ਼ਕਾਂ ਨੂੰ ਇੱਥੇ ਦਾ ਐਡਰੈਸ ਦੱਸੋ ਕੀ ਆ, ਜੇ ਤੁਹਾਨੂੰ ਕਿਸੇ ਨੇ ਮਿਲਣ ਆਉਣਾ ਹੋਵੇ ਇੱਥੇ, ਕੁਝ ਲੈਣ ਆਉਣਾ ਹੋਵੇ।
ਨਹੀਂ, ਉਹ ਤੂੰ ਹੀ ਗੱਲ ਆਪੇ ਹੀ ਕਰ ਲਈ।
ਨਹੀਂ ਫਿਰ ਨਹੀਂ, ਉਹ ਠੀਕ ਆ, ਫਿਰ ਵੀ ਤੁਸੀਂ ਆਪਣੇ ਮੂੰਹੋਂ ਵੀ ਇੱਕ ਵਾਰ ਇੱਥੇ ਦਾ ਐਡਰੈਸ ਦੱਸੋ ਪਿੰਡ ਦਾ।
ਮੈਂ ਰੱਖਦਾ ਨਹੀਂ ਫੋਨ, ਮੈਂ ਐਡਰੈਸ ਕੀ ਰੱਖਾਂ, ਪਿੰਡ ਦੱਸਤਾ ਵੀ ਹੰਡਿਆਇਆ। ਉਹ ਤੂੰ ਐਂ ਦੱਸਦੀ ਅਗਲੇ ਨੂੰ ਆਪੇ ਭਾਲ ਦੂ ਕਹ ਬਾਬੇ ਦੀਆਂ ਲੱਤਾਂ ਮਰੀਆਂ।
ਅੱਛਾ ਜੀ, ਠੀਕ ਆ ਜੀ। ਮਤਲਬ ਜੇ ਕੋਈ ਇਦਾਂ ਕਹੂਗਾ ਤੇ ਉਹ ਪਹੁੰਚ ਜਾਊਗਾ ਇੱਥੇ ਨਾ?
ਹਾਂ, ਤੂੰ ਉਹ ਚੈੱਕ ਕਰਦੀ video 'ਚ ਵੀ ਉਹਦੀਆਂ ਲੱਤਾਂ ਮਰੀਆਂ ਵੀਆਂ, ਉਹਦੇ ਨਾਲ ਗੱਲ ਕਰੀ।
ਅੱਜ ਤੋਂ
ਆਹ ਗੱਡਾ ਬਣਾਇਆ ਦੇਖ ਕੇ ਬਾਪੂ ਜੀ ਦਾ।
ਸਦੀਆਂ ਪਹਿਲਾਂ ਹੁੰਦਾ ਸੀਗਾ।
ਆਹ ਦੇ ਤੂੰ ਆਹ ਗੱਡਾ ਬਣਾਇਆ ਦੇਖ ਤੂੰ, ਇਹਦੇ ਵਿੱਚ ਹੀ ਪਾ ਦੀ।
ਤੇ ਆਹ ਗੱਡਾ ਬਾਪੂ, ਆਓ ਬਾਪੂ ਜੀ ਮਾੜਾ ਜਿਹਾ।
ਆਹ ਤੂੰ ਦੇਖ ਗੱਡਾ ਕਾ ਵਿੱਚ ਹੀ ਪਾ ਦੀ।
ਇਹ ਗੱਡਾ ਬਾਪੂ ਉਹਨਾਂ ਨੇ ਆਪਣੇ ਹੱਥੀਂ ਬਣਾਇਆ।
ਹਾਂ, ਇਹ ਪਾ ਦੀ।
ਤੇ ਬਾਪੂ ਜੀ, ਕਿੰਨੇ ਟਾਈਮ ਪਹਿਲਾਂ ਇਹ ਗੱਡਾ ਬਣਾਇਆ ਸੀ ਤੁਸੀਂ ਦੱਸੋ?
ਇਹ ਅੱਜ ਤੋਂ 50 ਸਾਲ ਪਹਿਲਾਂ ਇਹਦਾ ਰਿਵਾਜ ਸੀ।
ਅੱਛਾ ਜੀ, ਇਹ ਉਦੋਂ ਬਣਾਇਆ ਸੀ 50 ਸਾਲ ਪਹਿਲਾਂ?
ਇਹ ਤਾਂ ਹੁਣ ਬਣਾਇਆ ਸਾਲ ਦਾ।
ਠੀਕ ਆ, ਸਾਲ ਹੋਇਆ ਇਹਨੂੰ ਅਜੇ।
ਇਹਦਾ ਸਾਲ ਹੋਇਆ।
ਇਹ ਗੱਡਾ ਬਾਪੂ ਉਹਨਾਂ ਦਾ ਕਹਿਣਾ ਹੈ ਕਿ 50 ਸਾਲ ਪਹਿਲਾਂ ਰਿਵਾਜ ਹੁੰਦਾ ਸੀ, ਲੋਕ ਇਸ ਤਰ੍ਹਾਂ ਦੇ ਗੱਡੇ ਬਣਾਉਂਦੇ ਸੀ।
ਹਾਂ, ਵੀ ਐ ਲੈਂਦੇ ਸੀ।
ਇਹ ਬਾਪੂ ਉਹਨਾਂ ਨੇ 1 ਸਾਲ ਹੋਏ ਬਣਾਏ ਨੂੰ।
ਇਹਨੂੰ 1 ਸਾਲ ਹੋਇਆ।
ਮਜ਼ਬੂਤੀ ਦੇਖੋ ਇਸ ਗੱਡੇ ਦੀ, ਡਿਜ਼ਾਈਨਿੰਗ ਦੇਖੋ ਉੱਪਰ। ਬਹੁਤ ਮਿਹਨਤ ਤੇ ਸ਼ੌਂਕ ਆ ਬਾਪੂ ਉਹਨਾਂ ਨੂੰ।
ਗੱਡਾ ਬਹੁਤ ਸਿਰਾ ਹੈ ਯਾਰ, ਤੂੰ ਵਿੱਚ ਪਾ ਦੀ, ਮੈਂ video 'ਚ ਪਾ ਦੀ, ਆਪੇ ਆਉਣਗੇ ਮੇਰੇ ਕੋਲ। ਪੁਰਾਣੇ ਜ਼ਮਾਨੇ ਦਾ ਇਹ ਗੱਡਾ ਹੈ। ਗੱਲ ਸੁਣ।
ਅੱਛਾ ਜੀ, ਠੀਕ ਹੈ, ਠੀਕ ਹੈ।
ਇਹ ਮੈਂ ਬਣਾ ਚੁੱਕਿਆ, ਮੇਰੇ ਬਣਾਏ ਵੇ ਸੀ, ਤਾਂ ਹੁਣ ਕਲਾ ਮੂਹਰੇ ਬਣਾ ਤੀ।
ਤੇ ਇੱਕ ਵਾਰ ਗੱਡੇ ਬਾਰੇ ਦੱਸੋ ਦੁਬਾਰਾ ਸਾਡੇ ਦਰਸ਼ਕਾਂ ਨੂੰ, ਇਹ ਗੱਡੇ ਬਾਰੇ ਪੂਰਾ।
ਇਹ ਗੱਡੇ ਬਾਰੇ ਇਹ 60 ਸਾਲ ਪਹਿਲਾਂ ਇਕੱਲੇ ਗੱਡੇ ਚੱਲਦੇ ਸੀਗੇ।
ਠੀਕ ਹੈ ਜੀ।
ਉਦੋਂ ਬਲਦ ਸੀ ਘਰ ਘਰ। ਉਦੋਂ ਸਾਡੇ 50 ਘਰ ਇੱਥੇ ਗੱਡੇ ਆ, ਬੀਹੀ ਬਾਜ਼ਾਰ ਹੁੰਦੀ ਲੁਧਿਆਣਾ। 50 ਘਰ ਦੇ ਹਰ ਇੱਕ ਘਰੇ ਇੱਕ ਗੱਡਾ ਪਿਆ ਹੁੰਦਾ। ਜਦੋਂ 50 ਘਰੇ ਗੱਡੇ ਬਣਦੇ ਆ, ਹਰੇਕ ਘਰੇ ਬਣਿਆ ਹੁੰਦਾ।
ਠੀਕ ਹੈ ਜੀ।
ਹਰੇਕ ਘਰੇ ਕੀ ਮੁਸਲਮਾਨ ਆਉਂਦੇ ਬਾਹਰੋਂ ਹੁੱਕੇ ਪੀਂਦੇ। ਉਹ 50 ਘਰਾਂ 'ਚ ਟਰਾਈ ਮਾਰਦੇ ਵੀ ਗੱਡਾ ਕਿਹੜਾ ਸਿਰਾ। ਉਹ ਇੱਕ ਘਰੇ ਵੜਿਆ, ਦੂਜੇ ਘਰੇ ਦੇਖਣਾ, ਦੂਜੇ ਘਰੇ ਵੜਿਆ, ਦੂਜੇ ਘਰੇ, ਤੀਜੇ ਦੇਖਣਾ। ਉਹਨਾਂ ਨੇ 50 ਘਰਾਂ ਦੇ ਗੱਡੇ ਦੇਖ ਕੇ ਜਦੋਂ ਜਿਹਦਾ ਪਹਿਲਾ ਨੰਬਰ ਵੀ ਉਹਨਾਂ ਨੂੰ ਪਤਾ ਲੱਗ ਗਿਆ ਵੀ ਕਾਰੀਗਰ ਤਾਂ ਆਹ ਹੈ, ਉਹ ਆਪਣਾ ਪਹਿਲਾਂ ਵੇਚਦਾ ਸੀ।
ਤੁਸੀਂ ਇੱਕ ਵਾਰ ਜ਼ਰੂਰ ਬਾਪੂ ਉਹਨਾਂ ਨੂੰ ਇੱਥੇ ਆ ਕੇ ਮਿਲਿਓ ਤੇ ਇਹਨਾਂ ਦੀ ਬਣਾਈ ਚੀਜ਼ ਜ਼ਰੂਰ ਲੈ ਕੇ ਜਾਇਓ, ਬਹੁਤ ਵਧੀਆ ਲੱਗੂਗਾ ਤੁਹਾਨੂੰ। ਤੇ ਹੁਣ ਅਸੀਂ ਤੁਹਾਨੂੰ ਜਲਦ ਮਿਲਾਂਗੇ ਨਵੀਂ video ਦੇ ਨਾਲ। ਇਸ video ਨੂੰ ਵੱਧ ਤੋਂ ਵੱਧ ਪਿਆਰ ਕਰਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੀ ਹਰ video ਤੁਹਾਨੂੰ ਮਿਲ ਸਕੇ। ਹੁਣ ਚੱਲਦੇ ਹਾਂ, ਟਾਈਮ ਕਾਫੀ ਹੋ ਗਿਆ। ਧੰਨਵਾਦ।